ਫਿਰੋਜ਼ਪੁਰ ਦੇ ਦਿੱਲੀ ਗੇਟ ਵਿਖੇ ਗੋਲੀ ਚੱਲਣ ਦੀ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਸੀਗੀ, ਜਿਸ ਵਿੱਚ ਦੁਕਾਨਦਾਰਾਂ ਵੱਲੋਂ ਵੱਡੇ ਆਰੋਪ ਜਿਹੜੇ ਆ ਉਹ ਲਗਾਏ ਗਏ ਸੀ ਕਿ ਸਮਾਨ ਖਰੀਦਣ ਆਏ ਵਿਅਕਤੀਆਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਆ ਤੇ ਭਰੇ ਬਾਜ਼ਾਰ ਵਿੱਚ ਸ਼ਰੇਆਮ ਗੋਲੀਆਂ ਜਿਹੜੀਆਂ ਉਹ ਚਲਾਈਆਂ। ਉੱਥੇ ਹੀ ਹੁਣ ਦੂਸਰੀ ਧਿਰ ਦਾ ਪੱਖ ਵੀ ਜਿਹੜਾ ਉਹ ਸਾਹਮਣੇ ਆਇਆ। ਜਿਹੜੀ ਲੜਕੀ ਦਾ ਵਿਵਾਦ ਹੋਇਆ ਸੀਗਾ ਤਾਂ ਉਸ ਲੜਕੀ ਦਾ ਰਿਸ਼ਤੇਦਾਰ ਜਿਹੜਾ ਉਹ ਸਾਹਮਣੇ ਆਇਆ, ਜਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੇ ਉਹਨਾਂ ਤੇ ਆਰੋਪ ਲਗਾਏ ਜਾ ਰਹੇ ਆ ਬਿਲਕੁਲ ਬੇਬੁਨਿਆਦ ਆ। ਅਸੀਂ ਉੱਥੇ ਸਮਾਨ ਖਰੀਦਣ ਲਈ ਗਏ ਸਨ ਤਾਂ ਲੜਕੀ ਨੂੰ ਦੁਕਾਨਦਾਰ ਹੀ ਕਮਰੇ ਅੰਦਰ ਚੇਂਜਿੰਗ ਰੂਮ ਵਿੱਚ ਲੈ ਕੇ ਗਿਆ ਸੀਗਾ ਤੇ ਜਦ ਲੜਕੀ ਉੱਥੇ ਕੱਪੜੇ ਬਦਲ ਰਹੀ ਸੀ ਤਾਂ ਉਸਨੇ ਦੇਖਿਆ ਕਿ ਆਪਣੇ ਪਿੱਛੇ ਇੱਕ ਕੈਮਰਾ ਜਿਹੜਾ ਉਹ ਲੱਗਿਆ ਹੋਇਆ ਸੀਗਾ, ਤਾਂ ਕੈਮਰੇ ਨੂੰ ਲੈ ਕੇ ਜਦ ਲੜਕੀ ਨੇ ਵਿਰੋਧ ਕੀਤਾ ਤਾਂ ਉੱਥੇ ਝਗੜਾ ਜਿਹੜਾ ਉਹ ਸ਼ੁਰੂ ਹੋ ਗਿਆ ਅਤੇ ਉਹਨਾਂ ਨੇ ਉਹਨਾਂ ਨਾਲ ਬਦਸਲੂਕੀ ਜਿਹੜੀ ਕਰਨੀ ਉਹ ਸ਼ੁਰੂ ਕਰ ਦਿੱਤੀ, ਤਾਂ ਇਸ ਗੱਲ ਨੂੰ ਲੈ ਕੇ ਝਗੜਾ ਜਿਹੜਾ ਉਹ ਵੱਧ ਗਿਆ। ਤਾਂ ਹੋਰ ਕੀ ਕੁਝ ਕਹਿਣਾ ਹੈ ਉਸ ਲੜਕੀ ਦੇ ਰਿਸ਼ਤੇਦਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਚਮਕੌਰ ਸਿੰਘ ਹੈ ਤੇ ਇਹ ਜੋ ਮਤਲਬ ਕਿ ਤੁਹਾਨੂੰ ਸਾਰੇ ਤੁਸੀਂ ਦੇਖ ਰਹੇ ਹੋ ਅੱਜ ਫਿਰੋਜ਼ਪੁਰ ਦੇ ਵਿੱਚ ਕੀ ਘਟਨਾ ਹੋਈ ਹੈ ਦਿੱਲੀ ਗੇਟ ਦੇ ਵਿੱਚ, ਇਹ ਮਸਲਾ ਹੀ ਮੇਰੀ ਭਤੀਜੀ ਦਾ ਹੈ ਤੇ ਮੈਂ ਉਹਦਾ ਚਾਚਾ ਆ। ਭਤੀਜੀ ਮੇਰੀ NRI ਆ, ਕੈਨੇਡਾ ਤੋਂ ਆਈ ਹੋਈ ਆ ਉਹ, ਤੇ ਸ਼ੋਪਿੰਗ ਕਰਨ ਗਈ ਸੀ। ਉਸ ਬਾਰੇ ਸਾਰਾ ਵੀ ਅਸੀਂ ਦੱਸਣਾ ਚਾਹੁੰਦੇ ਵੀ ਆਪਣੇ ਵੱਲੋਂ ਪਰਿਵਾਰ ਵੱਲੋਂ ਕਲੈਰੀਫਾਈ ਵੀ ਕਰਨਾ ਚਾਹੁੰਦੇ ਆ। ਤੇ ਉਹਦਾ ਨਾ ਵਿਚਾਰੀ ਦਾ ਵੀ ਜਿੱਦਾਂ ਹੁਣ ਵਿਆਹ ਰੱਖਿਆ ਸੀ ਵੀ ਜੋ ਵੀ ਆ ਸੱਚ ਬੋਲ ਰਹੇ, ਗੁਰੂ ਸਾਹਿਬ ਦਾ ਪ੍ਰਕਾਸ਼ ਸਾਡੇ ਘਰੇ ਹੋਇਆ ਹੋਇਆ ਆ। ਅੱਜ ਅਖੰਡ ਪਾਠ ਸਾਹਿਬ ਦਾ ਸੈਕਿੰਡ ਡੇ ਆ, ਕੱਲ੍ਹ ਨੂੰ ਚਲੋ ਭੋਗ ਪੈਣੇ ਆ ਤੇ ਉਸ ਚੀਜ਼ ਦਾ ਜੋ ਵੀ ਆ ਗੁਰੂ ਸਾਹਿਬ ਦੀ ਹਾਜ਼ਰੀ 'ਚ। ਤੇ ਮੈਂ ਆਪ ਵੀ ਇੱਕ NRI ਹੈਗਾ ਆ ਤੇ ਅਸੀਂ ਇਸ ਵੀ ਆਏ ਆ, ਇਸ ਖੁਸ਼ੀ ਦੇ ਮੌਕੇ ਤੇ ਆਏ ਸੀਗੇ ਸਾਰੇ ਬਾਹਰੋਂ ਕੈਨੇਡਾ ਤੋਂ। ਉਹ ਦਿੱਲੀ ਗੇਟ ਉੱਥੇ ਵੀ ਕੋਸਮੈਟਿਕ ਦੁਕਾਨ ਸੀਗੀ, ਉੱਥੇ ਵੀ ਕੱਪੜੇ ਵਗੈਰਾ ਲੈਣ ਗਏ ਆਪਣੀ ਫਰੈਂਡ ਦੇ ਨਾਲ। ਵੀ ਸ਼ੋਪ ਤੇ ਉੱਥੇ ਗਈ ਉਹ ਕੱਪੜੇ ਲੈਣ ਤੇ ਉੱਥੇ ਅੰਕਲ ਸੀਗੇ ਤੇ ਇੱਕ ਉਹਨਾਂ ਦਾ ਉੱਥੇ ਬੇਟਾ ਸੀ ਤੇ ਇਹਨੇ ਉੱਥੇ ਜਾ ਕੇ ਕਿਹਾ ਵੀ ਅਸੀਂ ਕੱਪੜੇ ਵਗੈਰਾ ਚੇਂਜ ਕਰਨੇ ਆ, ਵੀ ਕੱਪੜੇ ਵਗੈਰਾ ਲੈਣੇ ਆ ਤੇ ਸਾਨੂੰ ਮਤਲਬ ਕਿ ਵੀ ਦਿਖਾਓ ਸ਼ੋਪਿੰਗ 'ਚ ਕੀ ਵੀ ਦੁਕਾਨ 'ਚ ਕੀ ਸਮਾਨ ਹੈਗਾ। ਚਲੋ ਉਹਨਾਂ ਨੇ ਕੱਪੜੇ ਦਿਖਾਏ ਤੇ ਉਹਨਾਂ ਨੇ ਵੀ ਚਲੋ ਬੜੀ ਖੁਸ਼ੀ ਨਾਲ ਇੱਥੇ ਕੁੜੀ ਸਾਡੀ ਆਈ ਤੇ ਜੋ ਵੀ ਮੈਂ ਕਹਿੰਦਾ ਅੱਜ ਜੋ ਕੁਝ ਵੀ ਮੇਰੀ ਭਤੀਜੀ ਨਾਲ ਹੋਇਆ ਫਿਰੋਜ਼ਪੁਰ ਦੇ ਬਾਜ਼ਾਰ ਵਿੱਚ ਹੋਇਆ ਨਾ, ਉਹ ਹਰ ਇਨਸਾਨ ਦਾ ਨਾ ਦਿਲ ਮਤਲਬ ਕਿ ਰਵਾ ਦੇਗਾ ਜੋ ਉਹਦੇ ਨਾਲ ਹੋਇਆ। ਉਹ ਜਦੋਂ ਦੁਕਾਨਦਾਰ ਦੇ ਕੋਲ ਉਹਨੇ ਵੀ ਚਲੋ ਕੱਪੜੇ ਵਗੈਰਾ ਦੇਖੇ ਤੇ ਦੁਕਾਨਦਾਰ ਨੇ ਉਹਨੂੰ ਆਪ ਕਿਹਾ ਵੀ ਸਾਡੇ ਇੱਥੇ ਇੱਕ ਚੇਂਜਿੰਗ ਰੂਮ ਹੈਗਾ, ਤੂੰ ਉੱਥੇ ਕੱਪੜੇ ਚੇਂਜ ਕਰ ਲਾ ਵੀ ਜੇ ਤੂੰ ਟਰਾਈ ਕਰਨਾ ਚਾਹੁੰਦੀ ਆ ਤਾਂ ਕੱਪੜੇ। ਤੇ ਦੁਕਾਨਦਾਰ ਨੂੰ ਆਪ ਹੀ ਪਿੱਛੇ ਲੈ ਕੇ ਗਿਆ ਹਾਲ ਦੇ ਵਿੱਚ ਤੇ ਚਲੋ ਕਹਿੰਦੀ ਮੈਂ ਟਰਾਈ ਕਰ ਲੈਂਦੀ ਆ ਕੱਪੜੇ। ਤੇ ਜਦੋਂ ਕੁੜੀ ਗਈ ਏ, ਇਹਨੇ ਜਦੋਂ ਕੱਪੜੇ ਅੱਧੇ ਟਰਾਈ ਕਰ ਲਏ, ਇਹਨੇ ਨੋਟਿਸ ਕੀਤਾ ਵੀ ਇਹਦੇ ਸਿਰ ਤੇ CCTV camera ਲੱਗਾ ਹੋਇਆ ਤੇ ਉੱਥੇ ਭਤੀਜੀ ਮੇਰੀ ਬਹੁਤ ਜ਼ਿਆਦਾ ਸਹਿਮ ਗਈ, ਡਰ ਗਈ ਤੇ ਜਿਹਦੇ ਕਰਕੇ ਦਬਾ ਦਬ ਮਤਲਬ ਕਿ ਇਹਨੇ ਬਾਹਰ ਆ ਕੇ ਜਦੋਂ ਪੁੱਛਿਆ ਵੀ ਇੱਥੇ ਤਾਂ ਤੁਹਾਡੇ ਚੇਂਜਿੰਗ ਰੂਮ ਟਰਾਈ ਰੂਮ ਦੇ ਵਿੱਚ ਕੈਮਰਾ ਲੱਗਾ ਹੋਇਆ ਤੇ ਉਹ ਅੱਗੋਂ ਬੋਲੇ ਜੀ ਕੈਮਰਾ ਚੱਲਦਾ ਨਹੀਂ।
ਤੇ ਨਾਲ ਇਹਦੀ ਫਰੈਂਡ ਸੀ, ਇਹ ਦੋਵੇਂ ਬਹੁਤ ਜ਼ਿਆਦੀਆਂ ਸਹਿਮ ਗਈਆਂ ਵੀ ਇਹ ਵੀ ਜੋ ਤੁਸੀਂ ਕੈਮਰਾ ਸਾਨੂੰ ਵੀਡੀਓ ਦਿਖਾਓ ਵੀ ਇਹ ਇੱਕ ਸਾਡੀ ਇੱਜ਼ਤ ਦੀ ਗੱਲ ਹੈ। ਉਹ ਕਹਿੰਦੇ ਨਹੀਂ, ਇਹ ਕੁਛ ਨਹੀਂ, ਇਹ ਕੈਮਰਾ ਨਹੀਂ ਚੱਲਦਾ, ਜੇ ਵੀਡੀਓ ਬਣੀ ਵੀ ਹੋਏਗੀ ਇਹ ਰਿਲੀਜ਼ ਨਹੀਂ ਕਰਦੇ। ਵੀ ਉਹ ਸ਼ੋਪਕੀਪਰ ਦਾ ਜਿਹੜਾ ਫਾਦਰ ਸੀ ਉਹਨੇ ਇਹ ਵੀ ਚੀਜ਼ ਕਹੀ, ਜਿਹਦੇ ਕਰਕੇ ਵਿਚਾਰੀ ਉੱਥੇ ਰੋ ਪਈ ਤੇ ਬੜੀ ਜ਼ਿਆਦਾ ਸਹਿਮ ਗਈ। ਤੇ ਇਸ ਤੋਂ ਬਾਅਦ ਉਹਦੇ ਮੁੰਡੇ ਨੇ ਇਹਨੂੰ ਕੁੜੀ ਨੂੰ ਕਿਹਾ ਵੀ ਤੂੰ ਸ਼ੋਪ ਤੋਂ ਬਾਹਰ ਚਲੀ ਜਾ। ਤੇ ਇਹ ਕਹਿੰਦੀ ਮੈਂ ਸ਼ੋਪ ਤੋਂ ਬਾਹਰ ਨਹੀਂ ਜਾਣਾ, ਵੀ ਜੋ ਵੀ ਤੁਸੀਂ ਅੱਜ ਇੱਥੇ ਹੋਇਆ ਮੈਂ ਬਹੁਤ ਜ਼ਿਆਦਾ ਡਰ ਗਈ ਹੋਈ ਆ ਤੇ ਇਸ ਕਰਕੇ ਮੈਨੂੰ ਤੁਸੀਂ ਇਹ ਵੀਡੀਓ ਦਿਖਾਓ। ਤੇ ਉਹ ਕਹਿੰਦੇ ਵੀ ਇਹ ਕੋਈ ਵੀਡੀਓ ਨਹੀਂ ਹੈਗੀ। ਤੇ ਇਹਨੇ ਆਪਣੇ ਬ੍ਰਦਰ ਨੂੰ ਘਰੇ ਜਦੋਂ ਫੋਨ ਕੀਤਾ ਸਾਰੇ ਪਰਿਵਾਰ ਨੂੰ, ਸਾਰਾ ਪਰਿਵਾਰ ਗਿਆ ਉੱਥੇ। ਤੇ ਚਲੋ ਉੱਥੇ ਗਏ ਆ, ਜਾਂਦਿਆਂ ਨਾਲ ਦੁਕਾਨਦਾਰ ਵੀ ਫੈਮਿਲੀ ਦੇ ਵੀ ਗਲ ਪਏ ਆ ਸਾਰੇ, ਤੇ ਜਿਹਦੇ ਕਰਕੇ ਡਿਫੈਂਸ ਕਰਕੇ ਅੱਗੋਂ ਪਰਿਵਾਰ ਨੇ ਵੀ ਮਤਲਬ ਕਿ ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਭਤੀਜੀ ਮੇਰੀ ਤੇ ਧੱਕੇ ਵੀ ਮਾਰ ਰਿਹਾ ਦੁਕਾਨਦਾਰ, ਅੱਗੋਂ ਉਹਨੂੰ ਕਹਿ ਰਿਹਾ ਹੁਣ ਤੂੰ ਬੋਲਦੀ ਨਹੀਂ, ਹੁਣ ਤੂੰ ਬੋਲ। ਤੇ ਹੁਣ ਜੋ ਸਾਰਾ ਮਸਲਾ ਹੈ ਮਤਲਬ ਕਿ ਇੱਥੋਂ ਤੱਕ ਪਹੁੰਚ ਗਿਆ ਵੀ ਮੀਡੀਆ ਹੋ ਗਿਆ, ਸਾਰਾ ਬਾਜ਼ਾਰ ਹੋ ਗਿਆ, ਉਹ ਉਹਨਾਂ ਦਾ ਸਾਥ ਦੇ ਰਿਹਾ ਵੀ ਜਿਹੜੀ ਇੱਕ ਸਾਡੀ ਧੀ ਹੈ, ਇੱਕ ਕੁੜੀ ਦੀ ਇੱਜ਼ਤ, ਸਮਾਜ, ਮੈਂ ਇੰਨਾ ਵੀ ਅਸੀਂ ਇੰਨੇ ਪਰੇਸ਼ਾਨ ਹੋ ਚੁੱਕੇ ਹਾਂ ਵੀ ਸਾਡੀ ਭਤੀਜੀ ਦੇ ਨਾਲ, ਇੱਕ ਕੁੜੀ ਦੀ ਇੱਜ਼ਤ ਦੇ ਨਾਲ ਵੀ ਸਾਰਾ ਸਮਾਜ ਸਾਈਡ ਤੋਂ ਹੋ ਕੇ ਇੱਕ ਕੈਮਰਾ ਬਣ ਰਿਹਾ। ਸਿਰਫ ਕੁੜੀ ਨੇ ਇੰਨਾ ਹੀ ਪੁੱਛਿਆ ਵੀ ਇਹ ਕੀ ਹੋ ਰਿਹਾ, ਵੀ ਕਿਉਂ ਤੁਸੀਂ ਇਹ ਚੀਜ਼ ਕਰ ਰਹੇ। ਉਹ ਕੁੜੀ ਇੰਨੀ ਕੁ ਜ਼ਿਆਦਾ ਡਰੀ ਹੋਈ ਆ, ਉਹ ਕਮਰਾ ਬੰਦ ਕਰਕੇ ਕੁੜੀ ਸਾਡੀ ਬੈਠੀ ਆ ਬਾਈ। ਬੱਚੇ ਜਾਂਦੇ ਬਾਹਰ, ਤਰੱਕੀਆਂ ਕਰਨ ਜਾਂਦੇ, ਮਹਾਰਾਜ ਸਾਰਿਆਂ ਨੂੰ ਕਰੇ, ਪਰ ਕੁੜੀ ਵਿਚਾਰੀ ਇੰਨੀ ਸਹਿਮੀ ਪਈ, ਸਾਡਾ ਪਰਿਵਾਰ ਸਾਰਾ ਇਸ ਟਾਈਮ ਸਦਮੇ 'ਚ ਚਲਾ ਗਿਆ। ਵੀ ਇਹ ਚੀਜ਼ਾਂ ਜੋ ਵੀ ਗਲਤ ਹੈ ਫਿਰੋਜ਼ਪੁਰ ਪ੍ਰਸ਼ਾਸਨ ਲਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਫਿਰੋਜ਼ਪੁਰ SSP, NRI cell, ਵੀ ਜੋ ਵੀ ਇਹ ਚੀਜ਼ ਹੋਈ ਹੈ ਸਾਡੀ ਭਤੀਜੀ ਨਾਲ, ਇਹਦੇ ਨਾਲ ਸਾਰਾ ਬਾਜ਼ਾਰ, ਸਾਰਾ ਸ਼ਹਿਰ ਨਾਲ ਸਾਡਾ ਸਾਥ ਦੇਵੇ। ਨਹੀਂ ਤਾਂ ਫਿਰੋਜ਼ਪੁਰ ਦੀ ਇਸ ਵਿੱਚ ਮੈਂ ਸਮਝਾਂਗਾ ਵੀ ਇੱਥੇ ਇੱਜ਼ਤਾਂ ਦਾ ਕੁੜੀਆਂ ਦੀ ਇੱਜ਼ਤਾਂ ਦਾ ਕੋਈ ਸਤਿਕਾਰ ਨਹੀਂ ਹੈਗਾ। ਵੀ ਜਿੱਥੇ ਖੁਸ਼ੀਆਂ ਦਾ ਮਾਹੌਲ ਹੋਣਾ ਚਾਹੀਦਾ, ਤੁਸੀਂ ਦੇਖ ਲਓ ਸਾਰਾ ਪਰਿਵਾਰ ਮੰਜਿਆਂ ਤੇ ਬੈਠਾ ਜਿਵੇਂ ਇੱਥੇ ਕੋਈ ਮਾਤਮ ਛਾਇਆ ਹੁੰਦਾ। ਸੋ ਮੈਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਵੀ ਦੁਕਾਨਦਾਰ ਵੀ ਜਿੰਨੇ ਵੀ ਪੀੜਤ ਪਰਿਵਾਰ ਨਾਲ ਖੜਨ, ਠੀਕ ਹੈ, ਇਸ ਚੀਜ਼ ਦਾ ਸਾਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ, ਜੋ ਕਿ ਅਸੀਂ ਉਹਦੀ ਭਤੀਜੀ ਨੂੰ ਅਸੀਂ ਹੌਸਲਾ ਦੇ ਸਕੀਏ ਵੀ ਪਰਸੋਂ ਚੌਥੇ ਦੀ ਬਰਾਤ ਅਸੀਂ ਕੁੜੀ ਨੂੰ ਉਹਦੇ ਘਰ ਸੁੱਖੀ ਸਾਂਦੀ ਵੀ ਭੇਜ ਸਕੀਏ। ਸੋ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜੋ ਵੀ ਫੈਸਲਾ ਪ੍ਰਸ਼ਾਸਨ ਹੋ ਗਿਆ, ਪੰਜਾਬ ਪੁਲਿਸ ਹੋ ਗਏ, ਉਹਦਾ ਇੱਕ ਬੱਚੀ ਸਮਝ ਕੇ ਕਰਨੀ ਨਹੀਂ। ਬੱਚਾ ਬੜੀ ਐਕਸਾਈਟਮੈਂਟ ਨਾਲ ਬਾਹਰੋਂ ਆਇਆ, ਵਿਆਹ ਕਰਾਉਣ ਆਇਆ, ਜੋ ਵੀ ਇਹਦੇ ਨਾਲ ਹੋਇਆ ਬੜਾ ਧੱਕਾ ਹੋਇਆ ਸਾਡੇ ਨਾਲ ਹੀ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।